ਸਵਾਗਤ ਹੈ ਦੋਸਤੋ, ਤੁਸੀਂ ਜੁੜੇ ਹੋ ਦਾ ਵਿਜ਼ਡਮ ਆਫ ਲਾ ਦੇ ਚੈਨਲ ਦੇ ਨਾਲ। ਅਸੀਂ ਅੱਜ ਜਿਸ ਮੁੱਦੇ ਦੇ ਉੱਪਰ ਤੁਹਾਡੇ ਨਾਲ ਗੱਲ ਕਰਨ ਲੱਗੇ ਹਾਂ, ਉਹ ਬਹੁਤ ਹੀ ਸੰਜੀਦਾ ਮੁੱਦਾ ਹੈ, ਕਾਨੂੰਨਨ ਪੱਖ ਤੋਂ ਵੀ ਤੇ ਸਾਡੀ ਰਾਜਨੀਤਿਕ ਪੱਖ ਤੋਂ ਵੀ, ਕਿਉਂਕਿ ਉਸ ਸੰਸਥਾ ਦਾ ਸਾਡੇ ਸੰਵਿਧਾਨ ਦੇ ਵਿੱਚ ਬਹੁਤ ਸਰਵੋੱਤਮ ਦਰਜਾ ਹੈ ਤੇ ਉਸ ਸੰਸਥਾ ਦੇ ਮੋਢਿਆਂ ਦੇ ਉੱਪਰ ਬਹੁਤ ਵੱਡੀ ਜ਼ਿੰਮੇਵਾਰੀ ਹੈ, ਜਿਸ ਨੇ ਕਿ ਸਾਡੇ ਸਾਰੇ ਦੇ ਸਾਰੇ ਪ੍ਰਬੰਧ ਨੂੰ, ਸਾਡੇ ਸਾਰੇ ਦੀ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਜਾਂ ਫਿਰ ਸਾਡੀਆਂ ਸਾਰੀਆਂ ਦੀਆਂ ਸਾਰੀਆਂ ਰਾਜਨੀਤੀ ਦੀ ਦਿਸ਼ਾ ਨਿਰਦੇਸ਼ਾਂ ਦੀ ਚੋਣ ਜਿਹੜੀ ਹੈ ਉਹ ਕਰਨੀ ਹੈ। ਤੁਸੀਂ ਸਹੀ ਅੰਦਾਜ਼ਾ ਲਾ ਰਹੇ ਹੋ, ਆਪਾਂ ਗੱਲ ਕਰਨ ਲੱਗੇ ਹਾਂ ਇਲੈਕਸ਼ਨ ਕਮਿਸ਼ਨ ਬਾਰੇ, ਭਾਰਤ ਦੇ ਮੁੱਖ ਚੋਣ ਆਯੋਗ ਬਾਰੇ ਤੇ ਉਹਦੇ ਨਾਲ ਹੀ ਜਿਹੜੇ ਸਟੇਟ ਦੇ ਚੋਣ ਆਯੋਗ ਨੇ, ਰਾਜਾਂ ਦੇ ਚੋਣ ਆਯੋਗ ਨੇ, ਉਹਨਾਂ ਦੇ ਬਾਰੇ ਆਪਾਂ ਅੱਜ ਵਿਸਥਾਰ ਨਾਲ ਗੱਲ ਕਰਾਂਗੇ। ਦੋਸਤੋ, ਜਦੋਂ ਅਸੀਂ ਭਾਰਤੀ ਚੋਣ ਆਯੋਗ ਦੀ ਗੱਲ ਕਰਦੇ ਹਾਂ ਤਾਂ ਭਾਰਤੀ ਸੰਵਿਧਾਨ ਦੇ ਵਿੱਚ ਜਦੋਂ ਸੰਵਿਧਾਨ ਦੀ ਹੋਂਦ ਹੋਈ ਹੈ, ਉਸ ਸਮੇਂ ਭਾਰਤੀ ਸੰਵਿਧਾਨ ਬਣਾਉਣ ਵਾਲਿਆਂ ਨੂੰ ਇੱਕ ਖਦਸ਼ਾ ਸੀ ਕਿ ਇੱਥੇ ਜਿਹੜੀ ਪੋਲੀਟੀਕਲ ਇੰਬੈਲੈਂਸ ਕ੍ਰੀਏਟ ਹੋ ਸਕਦਾ ਤੇ ਉਸ ਇੰਬੈਲੈਂਸ ਨੂੰ ਭਰਨ ਵਾਸਤੇ ਜਿਹੜੀ ਇੱਥੇ ਚੋਣਾਂ ਹੋਣੀਆਂ ਨੇ, ਉਹਨਾਂ ਚੋਣਾਂ ਦਾ ਸਹੀ ਸਹੀ ਤਰੀਕੇ ਦੇ ਨਾਲ ਭੁਗਤਾਨ ਹੋ ਜਾਵੇ, ਸਹੀ ਸਹੀ ਤਰੀਕੇ ਦੇ ਨਾਲ ਚੋਣਾਂ ਸਿਰੇ ਚੜ੍ਹ ਜਾਣ। ਉਹ ਚੋਣਾਂ ਸਿਰੇ ਚੜ੍ਹਨ ਦਾ ਮਕਸਦ ਇਹ ਹੈ ਕਿ ਲੋਕ ਜਿਹੜਾ ਉਹਨਾਂ ਨੂੰ ਇੱਕ ਪਾਰਟਿਕੂਲਰ ਪਾਵਰ ਦਿੱਤੀ ਹੈ, ਰਾਈਟ ਟੂ ਵੋਟ ਦਿੱਤਾ, ਉਸ ਰਾਈਟ ਟੂ ਵੋਟ ਦਾ ਉਹ ਸਹੀ ਢੰਗ ਦੇ ਨਾਲ ਇਸਤੇਮਾਲ ਕਰ ਸਕਣ ਬਿਨਾਂ ਕਿਸੇ ਡਰ ਭੈ ਤੋਂ, ਤੇ ਕੋਈ ਸੰਸਥਾ ਐਵੇਂ ਦੀ ਹੋਵੇ ਜਿਹੜੀ ਕਿ ਉਹਨਾਂ ਦੀ ਇਸ VOTING right ਦੀ ਜਿਹੜੀ ਆ ਉਹ ਰੱਖਿਆ ਕਰੇ। ਸੰਸਥਾ ਦੇ ਉੱਪਰ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਨੇ। ਸੰਸਥਾ ਆਪਣੇ ਆਪ ਦੇ ਵਿੱਚ ਸੰਵਿਧਾਨਕ ਸੰਸਥਾ ਦਾ ਮਾਣ ਰੱਖਦੀ ਹੈ ਤੇ ਸੰਸਥਾ ਨੂੰ ਜਦੋਂ ਅਸੀਂ ਦੇਖਦੇ ਹਾਂ, ਉਹ ਸੰਸਥਾ ਕਿਤੇ ਨਾ ਕਿਤੇ ਜਦੋਂ ਅਸੀਂ ਭਾਰਤ ਦਾ ਸੰਵਿਧਾਨ ਦੇ ਉੱਪਰ ਨਜ਼ਰ ਮਾਰਦੇ ਹਾਂ ਤਾਂ ਉਹ ਭਾਰਤ ਦੇ ਸੰਵਿਧਾਨ ਦੇ 15ਵੇਂ ਹਿੱਸੇ ਦੇ ਵਿੱਚ ਜਿਹੜੀ ਆ ਉਹ ਸੰਸਥਾ ਆਪਣੇ ਆਪ ਦੇ ਵਿੱਚ ਪ੍ਰਤੱਖ ਰੂਪ ਦੇ ਵਿੱਚ ਸਾਨੂੰ ਦਿਖਦੀ ਹੈ। ਆਰਟੀਕਲ 324 ਤੋਂ ਲੈ ਕੇ ਅੱਗੇ ਜਿਹੜੇ ਪੰਜ ਛੇ ਆਰਟੀਕਲ ਨੇ, ਉਹ ਭਾਰਤੀ ਚੋਣ ਆਯੋਗ ਦੀ ਜਿਹੜੀ ਆ ਉਹ ਐਗਜ਼ਿਸਟੈਂਸ ਦੀ ਗੱਲ ਕਰਦਾ, ਉਹ ਜਿਹੜੀ ਉਹਦੀ ਕਨਸਟੀਟਿਊਸ਼ਨਲ ਬਾਡੀ ਆ ਉਹਦੀ ਹੋਂਦ ਦੀ ਗੱਲ ਕਰਦਾ। ਪਿੱਛੇ ਜਿਹੇ ਮਸਲਾ ਇਹ ਹੋਇਆ ਸੀ ਕਿ ਚੋਣਾਂ ਨੂੰ ਲੈ ਕੇ ਜਾਂ ਇਲੈਕਸ਼ਨ ਕਮਿਸ਼ਨ ਨੂੰ ਲੈ ਕੇ, ਉਹਦੀ ਚੋਣ ਨੂੰ ਲੈ ਕੇ ਕਿਤੇ ਨਾ ਕਿਤੇ ਕੁਝ ਸਵਾਲੀਆ ਨਿਸ਼ਾਨ ਉੱਠੇ, ਤਾਂ ਫਿਰ ਜਿਹੜੀ ਭਾਰਤ ਦੀ ਸਰਵਉੱਚ ਅਦਾਲਤ ਸੀ ਉਸਨੇ ਇਹ ਕਹਿ ਦਿੱਤਾ ਕਿ ਜਿਹੜੀ ਇਹਦੀ ਚੋਣ ਪ੍ਰਕਿਰਿਆ ਹੈ, ਉਸ ਚੋਣ ਪ੍ਰਕਿਰਿਆ ਨੂੰ ਪਾਰਦਰਸ਼ੀ ਢੰਗ ਨਾਲ ਲੋਕਾਂ ਦੇ ਸਾਹਮਣੇ ਹੋਣਾ ਚਾਹੀਦਾ। ਤਾਂ ਉਹਦੇ ਵਿੱਚ ਭਾਰਤੀ ਸਰਕਾਰ ਨੂੰ ਜਿਹੜੇ ਲੀਡ ਕਰਦੇ ਆ ਪ੍ਰਾਈਮ ਮਿਨਿਸਟਰ, ਉਹਦੇ ਨਾਲ ਲੀਡਰ ਆਫ ਆਪੋਜੀਸ਼ਨ ਤੇ ਫਿਰ ਇੱਕ ਜਿਹੜੇ ਚੀਫ ਜਸਟਿਸ ਆਫ ਇੰਡੀਆ ਹੈ, ਉਹ ਉਸ ਪੈਨਲ ਦਾ ਹਿੱਸਾ ਬਣਨਗੇ। 2023 ਦੇ ਵਿੱਚ ਮੋਦੀ ਸਰਕਾਰ ਨੇ, ਜਿਹੜੀ ਹੁਣ ਮੌਜੂਦਾ ਸਰਕਾਰ ਹੈ, ਨਵੇਂ ਆਪਦੀ ਕਾਰਜਕਾਲ ਦੇ ਵਿੱਚ, 5 ਸਾਲਾ ਕਾਰਜਕਾਲ ਹੈ, ਉਹਨਾਂ ਨੇ ਫਿਰ ਇੱਕ ਕਾਨੂੰਨ ਲੈ ਕੇ ਆਂਦਾ, ਜਿਹਨੂੰ ਕਿ ਅਸੀਂ ਕਹਿੰਦੇ ਆ ਕਿ The Chief Election Commission and Other Election Commissions Appointment Conditions, Service and Term of the Office Act 2023। ਇਹ ਐਕਟ ਕਾਫੀ ਕੁਝ ਜਿਹੜਾ ਉਹ ਕਲੀਅਰ ਕਰ ਦਿੰਦਾ ਤੇ ਇਸ ਐਕਟ ਨੇ ਹੀ ਕਿਤੇ ਨਾ ਕਿਤੇ ਫਿਰ ਸਮੁੱਚੇ ਤੌਰ ਦੇ ਉੱਪਰ ਜਿਹੜਾ ਭਾਰਤੀ ਮੁੱਖ ਨਿਆਂ ਅਧੀਸ਼ ਸੀ, ਜਿਹੜਾ ਮੁੱਖ ਚੀਫ ਜਸਟਿਸ ਸੀ ਭਾਰਤ ਦਾ, ਉਹਨਾਂ ਨੂੰ ਫਿਰ ਲਾਂਭੇ ਕਰਨ ਦਾ ਵੀ ਇਸ ਕਾਨੂੰਨ ਨੇ ਹੀ ਕੰਮ ਕੀਤਾ, ਕਿਉਂਕਿ ਉਸ ਤੋਂ ਪਹਿਲਾਂ ਉਹਨਾਂ ਦੀ ਚੋਣ ਨੂੰ ਲੈ ਕੇ ਕੋਈ ਪਾਰਟਿਕੂਲਰ ਲਾਅ ਨਹੀਂ ਸੀ ਹੈਗਾ। ਸੁਪਰੀਮ ਕੋਰਟ ਨੇ ਕਿਹਾ ਵੀ ਸੀ ਕਿ ਉਹਨਾਂ ਦੀ ਚੋਣ ਜਿਹੜੀ ਆ ਉਹ ਕਿਤੇ ਪਾਰਟਿਕੂਲਰ ਕਾਨੂੰਨ ਦੇ ਵਿੱਚ ਹੋਣੀ ਚਾਹੀਦੀ ਹੈ। ਤਾਂ ਫਿਰ ਇਹਨਾਂ ਨੇ, ਜਿਹੜੀ ਕੇਂਦਰ ਸਰਕਾਰ ਸੀ, ਇਹਨਾਂ ਨੇ ਫਿਰ ਉਹ ਕਾਨੂੰਨ ਜਿਹੜਾ ਉਹ ਲੈ ਕੇ ਆਂਦਾ। ਕਾਨੂੰਨ ਨੇ ਫਿਰ ਆਪਣੇ ਤੌਰ ਤਰੀਕਿਆਂ ਦੇ ਨਾਲ ਨਵੇਂ ਇਲੈਕਸ਼ਨ ਕਮਿਸ਼ਨ ਦੀ ਜਿਹੜੀ ਹੈ ਚੋਣ ਕੀਤੀ। ਆਪਾਂ ਇਲੈਕਸ਼ਨ ਕਮਿਸ਼ਨਰ ਦੀ ਚੋਣ ਦੀ ਗੱਲ ਕਰਦੇ ਹਾਂ। ਕਿਵੇਂ ਚੋਣ ਹੁੰਦੀ ਹੈ ਇਲੈਕਸ਼ਨ ਕਮਿਸ਼ਨ ਦੀ, ਉਹਨੂੰ ਸਮਝਣਾ ਸਾਡੇ ਲਈ ਬਹੁਤ ਜ਼ਰੂਰੀ ਹੈ ਜੇ ਅਸੀਂ ਭਾਰਤ ਦੇ ਸੰਦਰਭ ਦੇ ਵਿੱਚ ਉਹ ਸਾਰੀਆਂ ਚੀਜ਼ਾਂ ਨੂੰ ਕਲੈਰਿਟੀ ਕਰਨੀ ਆ। ਇਸ ਚੋਣ ਨੂੰ ਕਰਨ ਤੋਂ ਪਹਿਲਾਂ ਇੱਕ ਸਰਚ ਕਮੇਟੀ ਬਣਾਈ ਜਾਊਗੀ। ਸੈਕਸ਼ਨ 6 ਕਹਿੰਦਾ ਇਸ ਕਾਨੂੰਨ ਦਾ, ਸੈਕਸ਼ਨ 6 ਇਸੇ ਕਾਨੂੰਨ ਦਾ ਕਹਿੰਦਾ ਕਿ ਇੱਕ ਸਰਚ ਕਮੇਟੀ ਹੋਊਗੀ, ਜਿਹਦੇ ਵਿੱਚ ਕਿ ਇੱਕ Ministry of Law and Justice ਇਹਨੂੰ ਹੈੱਡ ਕਰਨਗੇ ਤੇ ਉਹਦੇ ਨਾਲ ਦੋ Secretary of the Government level ਦੇ ਬੰਦੇ ਇਹਦੇ ਵਿੱਚ ਸ਼ਾਮਲ ਹੋਣਗੇ। ਹੁਣ ਜਦੋਂ ਅਸੀਂ ਸੈਂਟਰ ਲੈਵਲ ਦੇ ਉੱਪਰ ਦੇਖਦੇ ਹਾਂ, ਕਿਉਂਕਿ ਹਿੰਦੁਸਤਾਨ ਆਪਣੇ ਆਪ ਦੇ ਵਿੱਚ ਫੈਡਰਲ ਸਟਰਕਚਰ ਦੇ ਵਿੱਚ ਹੈ, ਉੱਥੇ ਕੇਂਦਰ ਸਰਕਾਰ ਤੇ ਰਾਜਾਂ ਦੇ ਸਮੂਹ ਜਿਹੜੇ ਆ ਉਹ ਮਿਲ ਕੇ ਜਿਹੜੀ ਆ ਉਹ ਸਰਕਾਰਾਂ ਚਲਾਉਂਦੇ ਆ, ਤਾਂ ਰਾਜਾਂ ਕੋਲ ਵੱਖਰੀਆਂ ਪਾਵਰਸ ਨੇ ਤਾਂ ਸੈਂਟਰ ਕੋਲ ਵੱਖਰੀਆਂ ਪਾਵਰਸ ਨੇ। ਇਹ ਜਿਹੜਾ ਕਾਨੂੰਨ ਹੈ, ਇਹ ਮੈਨੂੰ ਇਸ ਤਰ੍ਹਾਂ ਲੱਗਦਾ ਹੁੰਦਾ ਕਿ ਇਹ ਫੈਡਰਲ ਸਟਰਕਚਰ ਨੂੰ ਪ੍ਰੋਪਰ ਕਵਰ ਨਹੀਂ ਕਰਦਾ, ਕਿਉਂਕਿ ਇਹਦੇ ਵਿੱਚ ਰਾਜ ਸਿੱਧੇ ਹੀ ਬਾਹਰ ਨੇ ਤੇ ਜਿਹੜਾ ਸੈਂਟਰ ਸਰਕਾਰ ਹੈ ਉਹ ਆਪਣੇ ਲੈਵਲ ਦੇ ਉੱਪਰ ਹੀ ਜਿਹੜੀ ਆ ਉਹ ਉਹਨਾਂ ਦਾ ਇੱਕ Ministry of Law and Justice ਨੂੰ ਜਿਹੜਾ ਲੀਡ ਕਰ ਰਿਹਾ ਤੇ ਦੋ ਜਿਹੜੇ ਆ Secretary of the Centre Government ਉਹਦੇ ਵਿੱਚ ਸ਼ਾਮਲ ਹੋਣਗੇ। ਇਹ ਜਿਹੜੇ ਆ ਇੱਕ ਪੈਨਲ ਕ੍ਰੀਏਟ ਕਰਨਗੇ ਪੰਜ ਬੰਦਿਆਂ ਦਾ, ਤੇ ਪੰਜ ਬੰਦਿਆਂ ਦਾ ਇਹ ਪੈਨਲ ਕ੍ਰੀਏਟ ਕਰਨਗੇ। ਉਹ ਪੰਜ ਬੰਦੇ, ਇਹ ਜਿਹੜੀ ਸਰਚ ਕਮੇਟੀ ਆ ਉਹ ਚੁਣੇਗੀ ਕਿ ਇਹ ਪੰਜ ਬੰਦੇ ਹੋਣੇ ਚਾਹੀਦੇ ਆ। ਇਹ ਫਿਰ ਸਰਚ ਕਮੇਟੀ ਅੱਗੇ ਸੈਕਸ਼ਨ 7 ਦੇ ਵਿੱਚ ਇੱਕ ਸਿਲੈਕਸ਼ਨ ਕਮੇਟੀ ਨੂੰ ਉਹ ਪੰਜਾਂ ਬੰਦਿਆਂ ਦੇ ਨਾਮ ਜਿਹੜੀ ਆ ਉਹ ਭੇਜ ਦਿੰਦੀ ਆ। ਹੁਣ ਉਹ ਸਿਲੈਕਸ਼ਨ ਕਮੇਟੀ ਕੀ ਹੈ? ਸਿਲੈਕਸ਼ਨ ਕਮੇਟੀ ਦੇ ਵਿੱਚ ਭਾਰਤ ਦਾ ਪ੍ਰਧਾਨ ਮੰਤਰੀ ਸਾਹਿਬ, ਉਹਨਾਂ ਦੇ ਨਾਲ ਲੀਡਰ ਆਫ ਆਪੋਜੀਸ਼ਨ ਹੋਣਗੇ ਤੇ ਉਹਨਾਂ ਦੇ ਨਾਲ ਜਿਹੜਾ ਇੱਕ ਕੈਬਨਿਟ ਮਿਨਿਸਟਰ ਜਿਹੜਾ ਉਹ ਕੋਈ ਵੀ ਉਸ ਨੂੰ ਅਪਾਇੰਟ ਕਰ ਸਕਦੀ ਆ। ਹੁਣ ਜਦੋਂ ਅਸੀਂ ਇਸ ਗੱਲ ਨੂੰ ਸਮਝਦੇ ਹਾਂ, ਦੇਖਦੇ ਹਾਂ, ਵਾਚਦੇ ਹਾਂ, ਤਾਂ ਫਿਰ ਸਾਨੂੰ ਇਹ ਸਮਝ ਪੈਂਦਾ ਕਿ ਇਸ ਲੈਵਲ ਤੇ ਵੀ ਆ ਕੇ, ਕਿਉਂਕਿ ਜਦੋਂ ਤਿੰਨ ਬੰਦਿਆਂ ਦੀ ਇੱਕ ਸਿਲੈਕਸ਼ਨ ਕਮੇਟੀ ਹੈ, ਉਹ ਤਿੰਨ ਬੰਦਿਆਂ ਦੀ ਸਿਲੈਕਸ਼ਨ ਕਮੇਟੀ ਦੇ ਵਿੱਚ ਲੀਡਰ ਆਫ ਆਪੋਜੀਸ਼ਨ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਇਹ ਲੋਕਾਂ ਦੇ ਨਾਲ ਖੜਦੇ ਆ, ਤਾਂ ਸਰਕਾਰ ਉਹ ਇੱਕ ਵੱਖਰੇ ਲੈਵਲ ਤੇ ਆਪਦਾ ਜਿਹੜਾ ਰਾਜਤੰਤਰ ਚਲਾਉਂਦੀ ਹੈ, ਤਾਂ ਫਿਰ ਉਹਦੇ ਵਿੱਚ ਵੀ ਜਿਹੜੀ ਮੈਜੋਰਟੀ ਆ ਉਹ ਸੈਂਟਰ ਸਰਕਾਰ ਦੇ ਕੋਲ ਹੀ ਆ, ਕਿਉਂਕਿ ਪ੍ਰਧਾਨ ਮੰਤਰੀ ਤੇ ਜਿਹੜਾ ਕੈਬਨਿਟ ਮਿਨਿਸਟਰ ਹੈ ਉਹ ਆਫ ਕੋਰਸ ਉਹ ਆਪਣੇ ਲੈਵਲ ਦੀ ਜਾਂ ਆਪਣੇ ਹੀ ਬੰਦੇ ਜਿਹੜੇ ਉਹਨਾਂ ਨੇ ਚੁਣਨਾ ਚਾਹੁੰਦੇ ਆ ਉਹਨੂੰ ਹੀ ਅੱਗੇ ਲੈ ਕੇ ਆਉਣਗੇ। ਤੇ ਫਿਰ ਜੇ ਉੱਥੇ VOTING ਦਾ ਪ੍ਰੋਸੈਸ ਵੀ ਚੱਲਦਾ ਤਾਂ ਫਿਰ ਉਹ 2-1 ਦੇ ਨਾਲ ਲੀਡਰ ਆਫ ਆਪੋਜੀਸ਼ਨ ਜਿਹੜਾ ਉਹ ਵੋਟ ਦੌਰ ਜਿਹੜਾ ਉਹ ਹਾਰ ਸਕਦਾ ਹੈ। ਸਿਲੈਕਸ਼ਨ ਕਮੇਟੀ ਦੇ ਵਿੱਚ ਲੀਡਰ ਆਫ ਆਪੋਜੀਸ਼ਨ ਨੂੰ ਲੈ ਕੇ ਜਿਹੜੇ ਡਾਊਟਸ ਪਿੱਛੇ ਜਿਹੇ ਚੱਲੇ ਸੀ, ਕਿਉਂਕਿ ਜਦੋਂ ਬੀਜੇਪੀ ਦੀ ਪਹਿਲੀ ਸਰਕਾਰ ਬਣੀ ਸੀ, ਉਹਨਾਂ ਨੇ ਸੈਂਟਰ ਲੈਵਲ ਦੇ ਉੱਪਰ ਲੀਡਰ ਆਫ ਆਪੋਜੀਸ਼ਨ ਦਾ ਜਿਹੜਾ ਖਿਤਾਬ ਨਹੀਂ ਸੀ ਦਿੱਤਾ। ਉਸ ਤੋਂ ਬਾਅਦ ਇੱਕ ਜੱਜਮੈਂਟ ਆਈ ਸੁਪਰੀਮ ਕੋਰਟ ਦੀ, ਤੇ ਫਿਰ ਉਸ ਜੱਜਮੈਂਟ ਦੇ ਹਵਾਲੇ ਇਹਦੇ ਵਿੱਚ ਕਲੀਅਰ ਕੀਤਾ ਗਿਆ ਕਿ ਜਿਹੜਾ ਲੀਡਰ ਆਫ ਆਪੋਜੀਸ਼ਨ ਉਹ ਹੋਏਗਾ ਜਿਹੜਾ ਵੀ ਲੋਕ ਸਭਾ ਦੇ ਵਿੱਚ ਵਿਰੋਧੀ ਧਿਰ ਦੀਆਂ ਪਾਰਟੀਆਂ ਦੇ ਵਿੱਚੋਂ ਸਭ ਤੋਂ ਵੱਧ ਵੋਟਾਂ ਲੈ ਲੇਗਾ, ਤਾਂ ਉਹਦਾ ਇੱਕ ਜਿਹੜਾ ਨੁਮਾਇੰਦਾ ਉਹ ਇਹਦੇ ਵਿੱਚ ਸ਼ਾਮਲ ਕੀਤਾ ਜਾਏਗਾ। ਉਸ ਦੇ ਨਾਲ ਹੀ ਦੋਸਤੋ, ਜਿਹੜੀ ਪਾਵਰ ਪ੍ਰੋਸੀਜਰ ਦੀ ਗੱਲ ਕਰਦੇ ਹਾਂ ਕਿ ਇਸ ਸਰਚ ਕਮੇਟੀ ਦੀ ਪਾਵਰ ਤੇ ਪ੍ਰੋਸੀਜਰ ਉਹ ਇਹਦੇ ਉੱਪਰ ਹੀ ਛੱਡਿਆ ਹੋਇਆ ਕਿ ਜਿਹੜੀ ਸਿਲੈਕਸ਼ਨ ਕਮੇਟੀ ਆ ਉਹ ਆਪਣੇ ਹਿਸਾਬ ਨਾਲ ਹੀ ਪਾਵਰਸ ਤੇ ਪ੍ਰੋਸੀਜਰ ਨੂੰ ਯੂਜ਼ ਕਰ ਸਕਦੀ ਆ। ਟਰਮ ਆਫ ਆਫਿਸ ਜਿਹੜਾ ਉਹ ਇਹਦੀ 65 ਸਾਲ ਦੀ ਉਮਰ ਤੱਕ ਇਲੈਕਸ਼ਨ ਕਮਿਸ਼ਨ ਉਹ ਰਹਿ ਸਕਦਾ ਤੇ 6 ਸਾਲ ਦੀ ਇਹਦੀ ਟਰਮ ਐਂਡ ਕੰਡੀਸ਼ਨ ਹੈ। 6 ਸਾਲ ਤੋਂ ਪਹਿਲਾਂ ਜਿਹੜਾ ਉਹ ਚੀਫ ਇਲੈਕਸ਼ਨ ਕਮਿਸ਼ਨ ਜਾਂ ਜਿਹੜੇ ਹੋਰ ਇਲੈਕਸ਼ਨ ਕਮਿਸ਼ਨਸ ਨੇ ਉਹਨਾਂ ਨੂੰ ਆਪਦੇ ਅਹੁਦੇ ਤੋਂ ਜਿਹੜਾ ਉਹ ਨਹੀਂ ਹਟਾਇਆ ਜਾ ਸਕਦਾ। ਇਸ ਦੇ ਨਾਲ ਹੀ ਦੋਸਤੋ, ਇੱਕ ਬਹੁਤ ਇੰਪੋਰਟੈਂਟ ਗੱਲ ਇਹ ਹੈ ਕਿ ਇਲੈਕਸ਼ਨ ਕਮਿਸ਼ਨ ਨੂੰ ਹਨਾ ਕਿਸੇ ਵੀ ਤਰੀਕੇ ਦੇ ਨਾਲ, ਮਤਲਬ ਜਦੋਂ ਅਸੀਂ ਕਾਨੂੰਨਨ ਦਾਅ ਪੇਚ ਦੀ ਗੱਲ ਕਰਦੇ ਹਾਂ ਕਿ ਇਲੈਕਸ਼ਨ ਕਮਿਸ਼ਨ ਕਿਸੇ ਥਾਂ ਤੇ ਗਲਤ ਕਰ ਰਿਹਾ, ਜਿੱਦਾਂ ਹੁਣ ਬਹੁਤ ਰੌਲਾ ਪੈ ਰਿਹਾ ਕਿ ਬਿਹਾਰ ਦੇ ਵਿੱਚ ਇਲੈਕਸ਼ਨ ਕਮਿਸ਼ਨ ਨੇ ਬਹੁਤ ਕੁਝ ਗਲਤ ਕਰ ਦਿੱਤਾ ਤੇ ਲੋਕਾਂ ਦੀਆਂ ਜਿਹੜੀਆਂ ਉਹ ਭਾਵਨਾਵਾਂ ਵੀ ਆਹਤ ਹੋਈਆਂ ਨੇ ਤੇ ਵਿਰੋਧੀ ਧਿਰ ਜਿਹੜਾ ਉਹ ਵੀ ਸੈਟੀਸਫਾਈ ਨਹੀਂ ਹੈ। ਤਾਂ ਫਿਰ ਉਹਦੇ ਵਿੱਚ ਇਹ ਸਾਰੀ ਚੀਜ਼ ਨੂੰ ਪ੍ਰੋਟੈਕਸ਼ਨ ਕਰਨ ਵਾਸਤੇ ਇਲੈਕਸ਼ਨ ਕਮਿਸ਼ਨ ਨੂੰ ਇਹ ਇਮਿਊਨਿਟੀ ਦਿੱਤੀ ਹੋਈ ਹੈ ਕਿ ਇਲੈਕਸ਼ਨ ਕਮਿਸ਼ਨ ਜਾਂ ਫਿਰ ਉਹਦੇ ਨਾਲ ਜਿੰਨੇ ਵੀ ਹੋਰ ਕਮਿਸ਼ਨਰਸ ਨੇ, ਉਹਨਾਂ ਦੇ ਉੱਪਰ ਕਿਸੇ ਵੀ ਤਰ੍ਹਾਂ ਦਾ ਸਿਵਲ ਜਾਂ ਕ੍ਰਿਮੀਨਲ ਮੁਕੱਦਮਾ ਬਿਲਕੁਲ ਨਹੀਂ ਚਲਾਇਆ ਜਾ ਸਕਦਾ। ਮਤਲਬ ਕਿ ਇਲੈਕਸ਼ਨ ਕਮਿਸ਼ਨ ਜੋ ਵੀ ਆਪਦੀ ਆਫੀਸ਼ੀਅਲ ਕਪੈਸਿਟੀ ਦੇ ਵਿੱਚ ਕੰਮ ਕਰ ਰਿਹਾ, ਉਹਨੂੰ ਇਮਿਊਨਿਟੀ ਹੈ, ਉਹਨੂੰ ਇਹ ਸੇਫਟੀ ਹੈ ਕਿ ਉਹਦੇ ਅਗੇਂਸਟ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਸਕਦੀ, ਇਲੈਕਸ਼ਨ ਕਮਿਸ਼ਨ ਜੋ ਮਰਜ਼ੀ ਕਰ ਸਕਦਾ। ਇਹਦੇ ਵਿੱਚ ਸਿਰਫ ਸੁਪਰੀਮ ਕੋਰਟ ਕੋਲ ਜਾਂ ਫਿਰ ਸੁਪਰੀਮ ਕੋਰਟ ਕੋਲ ਇੱਕ ਪਾਵਰ ਹੈ ਕਿ ਉਹ ਕੰਪਲੀਟ ਜਸਟਿਸ ਕਰਨ ਵਾਸਤੇ ਇਲੈਕਸ਼ਨ ਕਮਿਸ਼ਨਸ ਦੇ ਕੇਸਿਸ ਨੂੰ ਡੀਲ ਕਰ ਸਕਦੀ ਹੈ, ਪਰ ਅਦਰਵਾਈਜ਼ ਜਿੰਨੀਆਂ ਨਿਚਲੀਆਂ ਅਦਾਲਤਾਂ ਨੇ ਜਾਂ ਫਿਰ ਡਿਸਟ੍ਰਿਕਟ ਲੈਵਲ ਤੇ ਅਦਾਲਤਾਂ ਨੇ, ਉਹਨਾਂ ਦੇ ਵਿੱਚ ਕਿਸੇ ਵੀ ਤੌਰ ਦੇ ਉੱਪਰ ਜਿਹੜਾ ਇਲੈਕਸ਼ਨ ਕਮਿਸ਼ਨ ਨੂੰ ਪਾਰਟਿਕੂਲਰਲੀ ਜਿਹੜਾ ਉਹ ਕਿਸੇ ਕੇਸ ਦੇ ਵਿੱਚ ਪਾਰਟੀ ਨਹੀਂ ਬਣਾਇਆ ਜਾ ਸਕਦਾ ਤੇ ਇਸ ਤਰੀਕੇ ਦੇ ਨਾਲ ਇਲੈਕਸ਼ਨ ਕਮਿਸ਼ਨ ਦਾ ਜਿਹੜਾ ਉਹ ਬਚਾਅ ਇਹ ਕੀਤਾ ਜਾਂਦਾ। ਸੋ ਦੋਸਤੋ, ਤੁਸੀਂ ਮੋਟਾ ਜਿਹਾ ਅੰਦਾਜ਼ਾ ਲਾਓ ਕਿ ਇਸ ਤਰੀਕੇ ਦਾ ਕਾਨੂੰਨ ਹੈ ਇਹ ਸਾਡਾ ਕਿ ਜਿਹਦੇ ਵਿੱਚ ਇਲੈਕਸ਼ਨ ਕਮਿਸ਼ਨ ਦੀ ਚੋਣ ਵੀ ਜਿਹੜੀ ਹੈ ਉਹ ਸਟੇਟ ਸਰਕਾਰ, ਸੈਂਟਰ ਸਰਕਾਰ ਕਰ ਰਹੀ ਹੈ, ਉਹਦੇ ਵਿੱਚ ਆਮ ਲੋਕਾਂ ਦਾ ਕੋਈ ਲੈਣਾ ਦੇਣਾ ਨਹੀਂ ਹੈ। ਉਹਦੇ ਵਿੱਚ ਸਰਕਾਰਾਂ ਦਾ, ਜਿਹੜੀਆਂ ਰਾਜਾਂ ਦੀਆਂ ਸਰਕਾਰਾਂ ਨੇ, ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਹੈ ਤੇ ਵਿਰੋਧੀ ਧਿਰ ਦਾ ਵੀ ਬਹੁਤ ਘੱਟ ਲੈਣਾ ਦੇਣਾ। ਸੋ ਜਦੋਂ ਅਸੀਂ ਬਾਹਰ ਹਜੂਮ ਦੇਖਦੇ ਹਾਂ, ਰੌਲਾ ਪੈਂਦਾ ਦੇਖਦੇ ਹਾਂ, ਇਲੈਕਸ਼ਨ ਕਮਿਸ਼ਨ ਨੂੰ ਚੋਰ ਕਹੀ ਜਾਂਦੇ ਆ, ਵੋਟ ਚੋਰ ਗੱਡੀ ਛੋੜ ਕਹੀ ਜਾਂਦੇ ਆ, ਤਾਂ ਫਿਰ ਕਿਤੇ ਨਾ ਕਿਤੇ ਸਵਾਲਾਂ ਦਾ ਘੇਰੇ ਦੇ ਵਿੱਚ ਹੈ। ਸੋ ਇਹ ਸਾਰਾ ਇੱਕ ਬੇਸਿਕ ਕੰਸਟਰਕਸ਼ਨ ਹੈ ਇਲੈਕਸ਼ਨ ਕਮਿਸ਼ਨ ਦੀ ਕੰਮ ਕਰਨ ਦੀ। ਤੇ ਜੇ ਤੁਹਾਨੂੰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਹੋਰ ਡੀਪਲੀ ਚਾਹੀਦੀਆਂ ਨੇ, ਤੁਹਾਨੂੰ ਲੱਗਦਾ ਕਿ ਅਸੀਂ ਪੰਜਾਬੀ ਭਾਸ਼ਾ ਦੇ ਵਿੱਚ ਪੰਜਾਬੀ ਲੋਕਾਂ ਨੂੰ ਜਿਹੜਾ ਉਹ ਕਾਨੂੰਨ ਦੀ ਸਮਝ ਹੋਣੀ ਚਾਹੀਦੀ ਹੈ ਤੇ ਬੇਸਿਕ ਕਾਨੂੰਨ ਦੀ ਸਮਝ ਹੋਣੀ ਚਾਹੀਦੀ ਹੈ, ਤਾਂ ਤੁਸੀਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਪਿਆਰ, ਸਤਿਕਾਰ, ਸਪੋਰਟ ਕਰੋ ਤਾਂ ਜੋ ਅਸੀਂ ਲੋਕਾਂ ਤਾਈਂ ਇਸ ਤਰ੍ਹਾਂ ਦੀਆਂ ਜਿਹੜੀਆਂ ਇਨਫੋਰਮੇਸ਼ਨਲ ਵੀਡੀਓਜ਼ ਨੇ ਉਹਨਾਂ ਨੂੰ ਲੈ ਕੇ ਜਿਹੜਾ ਉਹ ਜਾ ਸਕੀਏ। ਤੇ ਉਸ ਦੇ ਨਾਲ ਹੀ ਤੁਸੀਂ ਜਿਹੜੇ ਤੁਹਾਨੂੰ ਦੋਸਤ ਮਿੱਤਰ ਲੱਗਦੇ ਨੇ ਕਿ ਹਾਂ ਵੀ ਇਹ ਬੰਦੇ ਪੜ੍ਹਨ ਲਿਖਣ ਦੇ ਜਾਂ ਗਿਆਨ ਇਕੱਠਾ ਕਰਨ ਦੀ ਰੁਚੀ ਰੱਖਦੇ ਆ, ਚੈਨਲ ਨੂੰ ਉਹਨਾਂ ਤਾਈਂ ਸਬਸਕ੍ਰਾਈਬ, ਸ਼ੇਅਰ ਕਰੋ ਤਾਂ ਜੋ ਉਹ ਸਬਸਕ੍ਰਾਈਬ ਕਰ ਸਕਣ। ਤੁਹਾਡਾ ਬਹੁਤ ਬਹੁਤ ਧੰਨਵਾਦ।